ਪੰਜਾਬ 'ਚ ਅੱਠ ਦਵਾਈਆਂ ਤੇ ਲਗਾਈ ਗਈ ਹੈ ਰੋਕ। ਉੱਥੇ ਦੱਸਦੀ ਕਿ ਸਾਈਡ ਇਫੈਕਟ ਦੇ ਕਾਰਨ ਦਵਾਈਆਂ ਤੇ ਪਾਬੰਦੀ ਜਿਹੜੀ ਉਹ ਲਗਾਈ ਗਈ ਹੈ। ਕੋਲਡਰੀਫ ਸਿਰਪ ਪਹਿਲਾਂ ਹੀ ਜਿਹੜਾ ਬੈਨ ਕਰ ਦਿੱਤਾ ਗਿਆ ਸੀਗਾ ਤੇ ਉੱਥੇ ਹੀ ਮਰੀਜ਼ਾਂ 'ਚ ਰਿਐਕਸ਼ਨ ਤੋਂ ਬਾਅਦ ਕਾਰਵਾਈ ਜਿਹੜੀ ਉਹ ਕੀਤੀ ਗਈ। ਸਿਹਤ ਵਿਭਾਗ ਨੇ ਚੇਤਾਵਨੀ ਜਾਰੀ ਕੀਤੀ ਤੇ ਉੱਥੇ ਹੀ ਬੱਚਿਆਂ ਦੀ ਮੌਤਾਂ ਤੋਂ ਬਾਅਦ ਇਹ ਸਖਤ ਰੁਖ ਜਿਹੜਾ ਅਪਣਾਇਆ ਗਿਆ। ਉੱਥੇ ਹੀ ਦੱਸਦੀ ਇਸ ਵੇਲੇ ਦੀ ਵੱਡੀ ਜਾਣਕਾਰੀ, ਪੰਜਾਬ ਦੇ ਵਿੱਚ ਅੱਠ ਦਵਾਈਆਂ ਤੇ ਰੋਕ ਲਗਾਈ ਗਈ ਹੈ ਤੇ ਉੱਥੇ ਹੀ ਸਾਈਡ ਇਫੈਕਟ ਦੇ ਕਾਰਨ ਦਵਾਈਆਂ ਤੇ ਪਾਬੰਦੀ ਜਿਹੜੀ ਉਹ ਲਗਾਈ ਗਈ ਹੈ ਤਾਂ ਕਿ ਕਿਸੇ ਵੀ ਤਰੀਕੇ ਦਾ ਕੋਈ ਅੱਗੇ ਨੁਕਸਾਨ ਜਿਹੜਾ ਉਹ ਨਾ ਹੋ ਪਵੇ, ਕੋਈ ਰਿਐਕਸ਼ਨ ਜਿਹੜਾ ਉਹ ਨਾ ਹੋਵੇ, ਕੋਈ ਸਾਈਡ ਇਫੈਕਟ ਜਿਹੜਾ ਮਰੀਜ਼ਾਂ ਨੂੰ ਜਿਹੜਾ ਉਹ ਨਾ ਹੋਵੇ। ਜਿੱਥੇ ਮਰੀਜ਼ਾਂ 'ਚ ਰਿਐਕਸ਼ਨ ਤੋਂ ਬਾਅਦ ਇਹ ਕਾਰਵਾਈ ਜਿਹੜੀ ਉਹ ਹੁਣ ਕੀਤੀ ਗਈ ਹੈ ਤੇ ਉੱਥੇ ਸਿਹਤ ਵਿਭਾਗ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਬੱਚਿਆਂ ਦੀ ਮੌਤ ਤੋਂ ਬਾਅਦ ਇਹ ਸਖਤ ਰੁਖ ਜਿਹੜਾ ਅਪਣਾਇਆ ਗਿਆ ਸਿਹਤ ਵਿਭਾਗ ਦੇ ਵੱਲੋਂ। ਉੱਥੇ ਦੱਸਦੇ ਕਿ ਪੰਜਾਬ ਦੇ ਵਿੱਚ ਅੱਠ ਦਵਾਈਆਂ ਤੇ ਰੋਕ ਲਗਾਈ ਗਈ ਹੈ। ਸਾਈਡ ਇਫੈਕਟ ਦੇ ਕਾਰਨ ਦਵਾਈਆਂ ਤੇ ਪਾਬੰਦੀ ਜਿਹੜੀ ਉਹ ਲਗਾਈ ਗਈ ਹੈ। ਕੋਲਡਰਿਫ ਸਿਰਪ ਪਹਿਲਾਂ ਹੀ ਜਿਹੜਾ ਬੈਨ ਜਿਹੜਾ ਕਰ ਦਿੱਤਾ ਸੀਗਾ ਤੇ ਉੱਥੇ ਹੀ ਹੁਣ ਅੱਠ ਦਵਾਈਆਂ ਤੇ ਰੋਕ ਜਿਹੜੀ ਉਹ ਲਗਾਈ ਗਈ ਹੈ ਸਿਹਤ ਵਿਭਾਗ ਦੇ ਵੱਲੋਂ। ਤੇ ਉੱਥੇ ਦੱਸਦੀ ਕਿ ਬੱਚਿਆਂ ਦੀ ਮੌਤ ਤੋਂ ਬਾਅਦ ਉੱਥੇ ਹੀ ਦੱਸਦੀ ਕਿ ਸਖਤ ਰੁਖ ਜਿਹੜਾ ਹੁਣ ਸਿਹਤ ਵਿਭਾਗ ਨੇ ਅਪਣਾਇਆ। ਸਾਈਡ ਇਫੈਕਟ ਦੇ ਕਾਰਨ ਦਵਾਈਆਂ ਤੇ ਪਾਬੰਦੀ ਲਗਾਈ ਗਈ ਹੈ। ਅੱਠ ਦਵਾਈਆਂ ਤੇ ਜਿਹੜੀ ਹੈ ਪਾਬੰਦੀ ਲਗਾਈ ਗਈ ਹੈ ਪੰਜਾਬ ਦੇ ਵਿੱਚ।